ਦਲਜੀ ਦੁਸਾਂਝ ਦੀ ਬਹੁ ਚਰਚਿਤ ਫਿਲਮ ਪੰਜਾਬ 95 ਮੁੜ ਮੁਸ਼ਕਲਾਂ 'ਚ ਘਿਰਦੀ ਨਜ਼ਰ ਆ ਰਹੀ ਹੈ ਜਿਸ 'ਤੇ ਸੈਂਸਰ ਬੋਰਡ ਵੱਲੋਂ 120 ਕਟ ਲਗਾਏ ਜਾਣ ਦੀ ਹਦਾਇਤ ਕੀਤੀ ਗਈ ਹੈ ਮਨੁੱਖੀ ਅਧਿਕਾਰ ਕਾਰਕੁਨ ਅਤੇ ਮਹਾਨ ਸਿੱਖ ਸ਼ਖਸੀਅਤ ਵਜੋਂ ਜਾਣੇ ਜਾਂਦੇ ਮਰਹੂਮ ਜਸਵੰਤ ਸਿੰਘ ਖਾਲੜਾ ਦੇ ਜੀਵਨ ਸੰਘਰਸ਼ ਅਤੇ ਅਣਮਨੁੱਖੀ ਮੌਤ ਦੀ ਦਾਸਤਾ ਬਿਆਨ ਕਰਦੀ ਇਸ ਫਿਲਮ ਤੇ ਮੁੱਖ ਕਿਰਦਾਰ ਦਾ ਨਾਮ ਬਦਲਣ ਦੀ ਵੀ ਮੰਗ ਸੈਂਸਰ ਬੋਰਡ ਦੁਆਰਾ ਕੀਤੀ ਜਾ ਚੁੱਕੀ ਹੈ ਜਿਸ ਨੂੰ ਲੈ ਕੇ ਫਿਲਮ ਨਿਰਦੇਸ਼ਕਾਂ ਨੇ ਆਪਣੀ ਨਾਰਾਜ਼ਗੀ ਵੀ ਜ਼ਾਹਿਰ ਕੀਤੀ ਸੀ ਇਸ ਪੂਰੇ ਮਸਲੇ ਨੂੰ ਲੈ ਕੇ ਐਸਜੀਪੀਸੀ ਨੇ ਕੇਂਦਰ ਸਰਕਾਰ ਅਤੇ ਸੈਂਸਰ ਬੋਰਡ ਤੇ ਵੱਡੇ ਸਵਾਲ ਚੁੱਕੇ ਵਾਜੂਲੀ ਦਾ ਖਾਲਸਾ ਵਾਜੂਲੀ ਦੀ ਫਤਿਹ 84 ਵਰਾ ਸਿੱਖਾਂ ਦੇ ਲਈ ਵੱਡਾ ਦੁਖਾਂਤ ਹੋ ਨਿਪੜਿਆ। ਅੰਵਾਰ ਸਾਹਿਬ ਤੇ ਇੰਦਰਾ ਗਾਂਧੀ ਵੱਲੋਂ ਕੀਤਾ ਹਮਲਾ ਦੇਸ਼ ਦੇ ਟੈਂਕ ਤੋਂ ਚੜੇ ਕਾਲ ਤਖਤ ਸਾਹਿਬ ਤਾਇਆ ਗੁਰੂ ਗ੍ਰੰਥ ਸਾਹਿਬ ਜੀ ਦੇ ਸੀਨੇ ਵਿੱਚ ਦੀ ਗੋਲੀਆਂ ਲੰਘੀਆਂ। ਹਜ਼ਾਰਾਂ ਹੀ ਜਿਹੜੇ ਸਿੱਖ ਯਾਤਰੀ ਸ਼ਰਧਾਲੂ ਜਿਹੜੇ ਕੀ ਉਹ ਸ਼ਹੀਦ ਕਰ ਦਿੱਤੇ ਗਏ। ਇਸ ਦੇ ਇਹ ਵਿੱਚ ਵਿੱਚ ਸਿੱਖਾਂ ਨੇ ਆਪਣਾ ਫਤਵਾ ਜਾਰੀ ਕੀਤਾ। 3 ਨਵੰਬਰ 84 ਵਿੱਚ ਦੇਸ਼ ਦੇ ਵੱਡੇ ਸ਼ਹਿਰਾਂ ਵਿੱਚ ਸਿੱਖਾਂ ਨੂੰ ਗਾਲਾਂ ਜਿਹ ਤੈਰ ਪਾ ਕੇ ਸਾੜ ਦਿੱਤਾ ਗਿਆ। بے وطی کیتی تھی یہ دور بہت دکھدائی رہا اس ਤੋਂ ਬਾਅਦ ਮੰਨ ਲਿਏ ਕਿ 1985 ਤੋਂ ਲੈ ਕੇ 1995 ਤੱਕ ਦਾ ਇੱਕ ਦਹਾਕਾ ਇਸ ਪੰਜਾਬ ਤੇ ਤੇ ਸਿੱਖਾਂ ਦੇ ਲਈ ਬਹੁਤ ਭਾਰੂ ਖੋ ਨਿਮੜਿਆ ਅੱਜ ਇਸ ਇੱਕ ਦਹਾਕੇ ਦੀ ਗੱਲ ਕਰਨ ਲਈ ਇੱਕ ਮਣੀ ਫਿਲਮ ਬਣ ਜਾ ਰਹੀ ਫਿਲਮ 1995 ਨੂੰ ਵੱਡੀਆਂ ਰੋਕਾਂ ਲਾਈਆਂ ਜਾ ਰਹੀਆਂ ਨੇ ਗੁਰਤੇਗ ਬਾਦਰ جی মহারাজ ਜਿਨ੍ਹਾਂ ਨੇ ਮਨੁੱਖੀ ਹੱਕਾਂ ਦੇ ਲਈ ਸੀਸ ਦਿਆਂ ਪਰ ਸਿਰ ਨਾ ਦਿਆਂ ਦੁਨੀਆ ਦੇ ਸਾਹਮਣੇ ਇੱਕ ਇਤਿਹਾਸ ਰਚਿਆ ਕਿ ਜ਼ੁਲਮ ਦੇ ਖਿਲਾਫ ਜ਼ਬਰ ਦੇ ਖਿਲਾਫ ਜਿਹੜਾ ਸ਼ਾਂਤਮਈ ਸੀਸ ਵੀ ਦਿੱਤਾ ਜਾਂਦਾ ਤੇ ਉਸ ਦਿਵਾਲ ਬਾਬਾ ਬੰਦਾ ਸਿੰਘ ਬਹਾਦਰ ਦੇ ਪੰਜ ਤੀਰ ਜਿਹੜੇ ਆ ਉਸ ਰੰਦੀ ਇਤਿਹਾਸ ਟਕਾਉਂਦੇ ਨੇ ਇਹ ਸਾਡੇ ਇਤਿਹਾਸ ਦਾ ਪੰਨਾ ਹੈ ਉਸੇ ਗੱਲ ਨੂੰ ਲੈ ਕੇ ਸਾਡੇ ਬਹੁਤ ਹੀ ਸਤਿਕਾਰਯੋਗ ਜਸਵੰਤ ਸਿੰਘ ਖਾਲੜਾ ਜਿਹੜਾ ਕਿ ਇੱਕ ਅਕਾਲੀ ਦਲ ਦਾ ਇਤਕਾਰਕੁਨ ਸੀ ਉਸ ਨੇ ਇਸ ਦੁਖਾਂਤ ਨੂੰ ਫਰੋਲਣਾ ਸ਼ੁਰੂ ਕੀਤਾ ਤੇ 25000 ਦੇ ਕਰੀਬ ਲਾਛਣ ਜਿਹੜੀਆਂ ਬੇਦੋਸ਼ੀਆਂ ਸਾਰ ਦਿੱਤੀਆਂ ਗਈਆਂ ਉਹਨਾਂ ਦੀ ਗੱਲ ਪੰਨਿਆਂ ਤੇ ਲੈ ਕੇ ਆਂਦੀ ਕਾਗਜ਼ਾਂ ਤੇ ਲੈ ਕੇ ਆਂਦੀ ਸੁਪਰੀਮ ਕੋਰਟ ਦੇ ਦਰਵਾਜ਼ੇ ਤੱਕ ਇਸ ਦੀ ਜਿਹੜੀ ਆ ਧਰਕਪਈ ਤੇ ਸੁਪਰੀਮ ਕੋਰਟ ਨੇ ਵੀ ਇਸ ਗੱਲ ਨੂੰ ਮੰਨਿਆ ਤੇ ਉਸ ਜਾਂਬਾਜ਼ ਇੱਕ ਯੋਧੇ ਨੂੰ ਜਿਹੜਾ ਕਿ ਸ਼ਾਂਤਮਈ ਇੱਕ ਲੜਾਈ ਲੜਦਾ ਸੀ ਜਿਹਨੂੰ ਅਸੀਂ ਇਹ ਕਹਿ ਸਕਦੇ ਸੀ ਉਹਨੇ ਫਰਜਾਦਾ ਕੀਤਾ ਤੇ ਉਸ ਨੂੰ ਜਿਹੜਾ ਸ਼ਹੀਦ ਕਰ ਦਿੱਤਾ ਗਿਆ ਬਹੁਤ ਵੱਡਾ ਇੱਕ ਦੁਖਾਂਤ ਵਾਪਰਿਆ ਉਸ ਨੂੰ ਦਰਸਾਉਂਦੀ ਇਹ ਜਿਹੜੀ ਫਿਲਮ ਹੈ ਦਿਲਜੀਤ ਦਸਾਂਝ ਜਿਹਦੇ ਵਿੱਚ ਇੱਕ ਅਹਿਮ ਰੋਲ ਨਿਭਾ ਰਿਆ ਉਸ ਦੇ ਪਹਿਲਾਂ 90 ਕਟ ਲਾਏ ਗਏ ਤੇ ਹੁਣ ਉਸ ਤੋਂ ਵੱਧ ਕੇ ਉਹ ਜਿਹੜੇ ਹੈ 120 ਦੇ ਕਰੀਬ ਕਟ ਹੋ ਚੁੱਕੇ ਨੇ ਉਸ ਦਾ ਨਾਮ ਬਦਲਣ ਦੀ ਗੱਲ ਕੀਤੀ ਜਾ ਰਹੀ ਹੈ ਜਸਵੰਤ ਸਿੰਘ ਖਾਲੜਾ ਦੇ ਨਾਮ ਨੂੰ ਹਟਾਉਣ ਦੀ ਗੱਲ ਕੀਤੀ ਜਾ ਰਹੀ ਹੈ ਬੜੀ ਇੱਕ ਅਜੀਬੋ ਗਰੀਬ ਜੀ ਸਥਿਤੀ ਆ ਸਾਨੂੰ ਸਮਝ ਨਹੀਂ ਆਉਂਦੀ ਕੀ ਅਸੀਂ ਇਸ ਗੱਲ ਨੂੰ ਇਉਂ ਸਮਝੀਏ ਕੀ ਕਾਂਗਰਸ ਵੱਲੋਂ ਕੀਤੇ ਜ਼ੁਲਮ ਤੇ ਜ਼ਬਰ ਨੂੰ ਢਾਕੇ ਰੱਖਣਾ ਚਾਹੁੰਦੀ ਆ ਉੱਤੇ ਪਰਦਾ ਪਾਣਾ ਚਾਹੁੰਦੀ ਆ ਭਾਰਤੀ ਜਨਤਾ ਪਾਰਟੀ ਜਾਂ ਉਹਨਾਂ ਦਾ ਜਿਹੜਾ ਜਿਹੜਾ ਸੈਂਸਰ ਬੋਰਡ ਆ ਬੜੀ ਇੱਕ ਅਜੀਬੋ-ਗਰੀਬ ਸਥਿਤੀ 'ਚ ਫਸੇ ਆ ਤੇ ਭਾਰਤੀ ਜਨਤਾ ਪਾਰਟੀ 'ਚ ਬੈਠੇ ਉਹਨਾਂ ਦੇ ਜਿਹੜੇ ਕਹਿੰਦੇ ਹੁੰਦੇ ਆ ਚਹੇਤੇ ਵਾਲੇ ਸਿੱਖ ਜਿਹੜੇ ਆ ਉਹ ਸਾਰੇ ਚੁੱਪ ਕਰਕੇ ਬੈਠੇ ਨੇ ਕਿਉਂ ਨਹੀਂ ਅੱਜ ਸਿੱਖਾਂ ਦੀ ਗੱਲ ਨੂੰ ਪਰਦੇ ਤੇ ਲਿਆਉਣ ਦੇ ਵਿੱਚ ਉਹ ਆਪਣਾ ਯੋਗਦਾਨ ਪਾਉਂਦੇ ਗੱਲਾਂ ਸਾਰੇ ਹੀ ਕਰਦੇ ਨੇ ਪਰ ਅੱਜ ਨਾਲ ਖੜਨ ਨੂੰ ਕੋਈ ਵੀ ਤਿਆਰ ਨਹੀਂ ਸੋ ਅੱਜ ਬੜਾ ਅਫਸੋਸ ਹੈ ਇਸ ਗੱਲ ਦਾ ਕਿ ਸਿੱਖਾਂ ਦੇ ਹੋਏ ਜ਼ੁਲਮ ਤੇ ਜ਼ਬਰ ਨੂੰ ਜਿਹਨੂੰ ਕਾਂਗਰਸ ਦੇ ਕੇ ਪੀਐਸ ਨੇ ਕਾਂਗਰਸ ਦੇ ਬਿਆਨ ਤੇ ਬੁਚੜ ਨੇ ਜਿਨ੍ਹਾਂ ਨੇ ਇਹ ਅੰਜਾਮ ਦਿੱਤਾ ਉਹਨਾਂ ਦੀ ਗੱਲ ਅੱਜ ਦੁਨੀਆ ਸਾਹਮਣੇ ਰੱਖਣ ਤੋਂ ਗੁਰੇਜ਼ ਕਿਉਂ ਅੱਜ ਇੱਕ ਬਹੁਤ ਵੱਡਾ ਸਵਾਲ ਹੈ ਭਾਰਤੀ ਜਨਤਾ ਪਾਰਟੀ ਕਾਂਗਰਸ ਦੇ ਕੀਤੇ ਕਾਲੇ ਕਾਰਨਾਮਿਆਂ ਤੇ ਪਰਦਾ ਕਿਉਂ ਪਾਇਆ ਹੈ ਯੂਰ ਰਿਪੋਰਟ ਪੰਜਾਬ ਕੌਂਟਰੋਵਰਸੀ